ਤਾਂ ਸਾਡਾ ਜਿਹੜਾ ਅੱਜ ਦਾ ਟੌਪਿਕ ਹੈ, ਤਾਂ ਸਾਡਾ ਅੱਜ ਦਾ ਟੌਪਿਕ ਹੈ, ਅਸੀਂ ਪੰਜਾਬ ਦੇ ਮੇਲਿਆਂ ਬਾਰੇ ਗੱਲ ਕਰਦੇ ਹਾਂ, ਠੀਕ ਹੈ। ਤਾਂ ਅਸੀਂ ਜਿਹੜਾ ਹੈ ਪੰਜਾਬ ਦੇ ਮੇਲੇ ਕਰਾਂਗੇ ਅੱਜ, ਓਕੇ। ਤਾਂ ਸ਼ੁਰੂ ਕਰਦੇ ਹਾਂ ਪੰਜਾਬ ਦੇ ਮੇਲੇ। ਪੰਜਾਬ ਦੇ ਮੇਲੇ ਹੁੰਦੇ ਕੀ ਆ? ਪੰਜਾਬ ਖੇਤਾਂ ਅਤੇ ਵਿਰਾਸਤ ਦੇ ਪੱਖੋਂ ਬਹੁਤ ਹੀ ਖੁਸ਼ਹਾਲ ਹੈ, ਪਰ ਮੇਲੇ ਇਸ ਦੇਸ਼ ਦੇ ਲੋਕਾਂ ਦੀ ਜਿਹੜੀ ਆ ਰੀਤੀ ਰਿਵਾਜਾਂ ਤੇ ਅਮੀਰ ਸੱਭਿਆਚਾਰ ਦੀ ਗਵਾਹੀ ਭਰਦੇ ਆ। ਕਿ ਜਿਵੇਂ ਅਸੀਂ ਦੇਖੀਏ ਕਿ ਪੰਜਾਬ ਦੇ ਜੋ ਖੇਤ ਨੇ ਤੇ ਇੱਥੇ ਇਸ ਦਾ ਜਿਹੜਾ ਮੁੱਖ ਜਿਹੜਾ ਵਾ ਧੰਦਾ ਕਿੱਤਾ ਤਾਂ ਉਹ ਖੇਤੀਬਾੜੀ ਆ, ਹੈ ਨਾ। ਔਰ ਵਿਰਾਸਤ ਦੇ ਪੱਖੋਂ ਵੀ ਜਿਹੜਾ ਹੈ ਪੰਜਾਬ ਬਹੁਤ ਹੀ ਖੁਸ਼ਹਾਲ ਹੈ, ਔਰ ਜਿਹੜਾ ਇੱਥੇ ਦੇ ਮੇਲੇ ਜਿਹੜੇ ਆ ਇਸ ਦੇਸ਼ ਦੇ ਲੋਕਾਂ ਦੇ ਜੋ ਰੀਤੀ ਰਿਵਾਜ ਆ, ਰੀਤੀ ਰਿਵਾਜ ਤੇ ਅਮੀਰ ਸੱਭਿਆਚਾਰ ਦੀ ਜਿਹੜੀ ਗਵਾਹੀ ਆ ਉਹ ਭਰਦੇ ਆ। ਕੌਣ? ਮੇਲੇ। ਕਿ ਮੇਲੇ ਲੱਗਦੇ ਆ, ਉੱਥੇ ਦੇਖਿਆ ਜਾਂਦਾ ਪੰਜਾਬ ਦਾ ਸੱਭਿਆਚਾਰ ਦੇਖਿਆ ਜਾਂਦਾ ਹੈ। ਕੁਝ ਜਿਹੜੇ ਦੇਖਿਆ ਜਾਵੇ ਤਾਂ ਇੱਥੇ ਖੇਤੀਬਾੜੀ ਵਿਰਾਸਤ ਜੋ ਹੈ, ਇੱਥੋਂ ਦਾ ਸੱਭਿਆਚਾਰ ਹੈ, ਉਹ ਕਾਫੀ ਪੱਖੋਂ ਜਿਹੜਾ ਵਾ ਬਹੁਤ ਹੀ ਜਿਹੜਾ ਖੁਸ਼ਹਾਲ ਹੈ, ਠੀਕ ਹੈ। ਔਰ ਜਿਹੜੇ ਮੇਲੇ ਆ ਇੱਥੋਂ ਦੇ, ਉਹ ਰੀਤੀ ਰਿਵਾਜ ਤੇ ਅਮੀਰ ਸੱਭਿਆਚਾਰ ਦੀ ਜਿਹੜੇ ਆ ਇਸੇ ਦੀ ਜਿਹੜੀ ਆ ਗਵਾਹੀ ਭਰਦੇ ਆ। ਮੇਲਾ ਸ਼ਬਦ ਤੇ ਇਸ ਦੀ ਪਹਿਲਾਂ ਤਾਂ ਅਸੀਂ ਕਰਦੇ ਹਾਂ ਪਰਿਭਾਸ਼ਾ। ਮੇਲੇ ਦੀ ਪਰਿਭਾਸ਼ਾ ਕੀ ਹੈ? ਇੱਕ ਭਾਰਤੀ ਧਾਰਮਿਕ ਤਿਉਹਾਰ ਜਾਂ ਮੇਲਾ ਇਹਨੂੰ ਕਹਿੰਦਾ, ਤੇ ਲੋਕਾਂ ਦਾ ਇਕੱਠ, ਯਾਨੀ ਕਿ ਜਿੱਥੇ ਲੋਕਾਂ ਦਾ ਲੋਕਾਂ ਦੇ ਯਾਨੀ ਕਿ ਇਹ ਕੀ ਹੈ, ਤਿਉਹਾਰ ਵਾਂਗ ਮਨਾਇਆ ਜਾਂਦਾ ਹੈ ਮੇਲਾ ਜਾਂ ਤਿਉਹਾਰ, ਤੇ ਲੋਕਾਂ ਦਾ ਇਕੱਠ ਹੁੰਦਾ ਹੈ, ਉਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਮੇਲਾ। ਹੁਣ ਅਸੀਂ ਕੁਝ ਪ੍ਰਮੁੱਖ ਜਿਹੜੇ ਆ ਪੰਜਾਬ ਦੇ ਕੁਝ ਪ੍ਰਮੁੱਖ ਜਿਹੜੇ ਮੇਲੇ ਨੇ ਉਹ ਕਰਦੇ ਆ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦਾ ਹੈ ਛਪਾਰ ਦਾ ਮੇਲਾ। ਇਹ ਮੇਲਾ ਲੁਧਿਆਣੇ ਦੇ ਛਪਾਰ ਵਿੱਚ ਜਿਹੜਾ ਹੈ ਭਾਦੋ ਦੇ ਮਹੀਨੇ ਦੀ ਚੌਦ੍ਹਵੀਂ ਚਾਂਦਣੀ ਰਾਤ ਨੂੰ ਵੇਲੇ ਜਿਹੜਾ ਵਾ ਵਾਲੇ ਦਿਨ ਜਿਹੜਾ ਲੱਗਦਾ ਹੈ। ਔਰ ਇਹ ਮੇਲੇ ਵਿੱਚ ਜਿਹੜਾ ਗੁੱਗੇ ਦੇ ਭਗਤ ਜਿਹੜੇ ਆ ਮਾੜੀ ਦੇ ਆਸ-ਪਾਸ ਬੈਠ ਕੇ ਧਰਤੀ ਵਿੱਚੋਂ ਸੱਤ ਵਾਰੀ ਕੀ ਆ ਮਿੱਟੀ ਨੂੰ ਕੱਢਦੇ ਆ, ਠੀਕ ਹੈ। ਔਰ ਲੋਕਾਂ ਨੂੰ ਵਿਸ਼ਵਾਸ ਹੈ ਕਿ ਇਹ ਮਿੱਟੀ ਜਿਹੜੀ ਹੈ, ਠੀਕ ਹੈ, ਇਸ ਮਤਲਬ ਕਿ ਵਿਸ਼ਵਾਸ ਆ ਕਿ ਮਿੱਟੀ ਕੱਢਣ ਦੇ ਨਾਲ ਜਿਹੜਾ ਗੁੱਗੇ ਦੀ ਜਿਹੜੀ ਆ ਮਿਹਰ ਹੋ ਜਾਂਦੀ ਹੈ ਇਹਨਾਂ ਦੇ ਉੱਪਰ, ਤੇ ਫਿਰ ਸੱਪ ਜਿਹੜੇ ਆ ਲਾਗੇ ਨਹੀਂ ਆਉਂਦੇ। ਇਹ ਮਤਲਬ ਕਿ ਇਵੇਂ ਦਾ ਮਿਥਿਹਾਸ ਬਣਿਆ ਹੋਇਆ ਹੈ, ਠੀਕ ਹੈ। ਔਰ ਸੱਪਾਂ ਦੇ ਕੱਟੇ ਹੋਏ ਕਹਿੰਦੇ ਕਈ ਰੋਗੀ ਛਪਾਰ ਆ ਕੇ ਮਾੜੀ ਦੀ ਮਿੱਟੀ ਨੂੰ ਜ਼ਖਮਾਂ ਉੱਪਰ ਲਗਾਉਂਦੇ ਹਨ। ਇਹ ਵੀ ਵਿਸ਼ਵਾਸ ਹੈ ਕਿ ਜੇ ਵਿਅਕਤੀ ਕਿਸੇ ਜੇਕਰ ਕੀ ਹੈ ਕਿ ਜੇ ਵਿਅਕ ਕਿਸੇ ਵਿਅਕਤੀ ਨੂੰ ਕੀ ਹੈ ਸੱਪ ਲੜ ਗਿਆ ਹੋਵੇ ਤਾਂ ਗੁੱਗੇ ਦੀ ਮਾੜੀ ਕੋਲ ਲਿਟਾ ਦੇਣ ਨਾਲ ਉਹ ਕੀ ਆ ਪਲਾਂ ਵਿੱਚ ਹੀ ਕਹਿੰਦੇ ਜਿਹੜਾ ਠੀਕ ਹੋ ਜਾਂਦਾ ਹੈ, ਨਵਾਂ ਨਰੋਇਆ ਹੋ ਜਾਂਦਾ ਹੈ। ਇਵੇਂ ਦੀ ਮਾਨਤਾ ਹੈ ਇਸ ਮੇਲੇ ਦੀ, ਓਕੇ। ਇਸ ਮੇਲੇ ਦੀ ਮਾਨਤਾ ਇਹ ਕਿ ਇੱਥੇ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਗੁੱਗੇ ਮਾੜੀ ਦੀ, ਯਾਨੀ ਕਿ ਗੁੱਗਾ ਜਿਹੜਾ ਹੈ ਉਸ ਦੀ ਪੂਜਾ ਕੀਤੀ ਜਾਂਦੀ ਹੈ, ਓਕੇ। ਤਾਂ ਨੈਕਸਟ ਜਿਹੜਾ ਹੈ, ਤਾਂ ਨੈਕਸਟ ਅਸੀਂ ਕਰਦੇ ਹਾਂ, ਤੇ ਨੈਕਸਟ ਕੀ ਹੈ?
ਜਰਗ ਦਾ ਮੇਲਾ, ਠੀਕ ਹੈ। ਜਰਗ ਦਾ ਮੇਲਾ ਚੇਤਰ ਦੇ ਮਹੀਨੇ ਪਹਿਲੇ ਮੰਗਲਵਾਰ ਨੂੰ ਪਿੰਡ ਜਰਗ ਵਿੱਚ ਸ਼ੀਤਲਾ ਦੇਵੀ ਨੂੰ ਖੁਸ਼ ਕਰਨ ਲਈ ਜਿਹੜਾ ਲੱਗਦਾ ਹੈ ਔਰ ਜਿਨ੍ਹਾਂ ਬੱਚਿਆਂ ਨੂੰ ਮਾਤਾ ਨਿਕਲ ਆਉਂਦੀ ਹੈ, ਉਹਨਾਂ ਦੇ ਜਿਹੜੇ ਮਾਪਿਆਂ ਨੇ ਕਈ ਕੋਈ ਜੇ ਕੋਈ ਨਾ ਕੋਈ ਕੀ ਹੈ ਸੁੱਖਣਾ ਸੁੱਖੀ ਹੁੰਦੀ ਹੈ ਤੇ ਉਸ ਸੁੱਖਣਾ ਨੂੰ ਪੂਰਾ ਕਰਦੇ ਆ। ਬਾਕੀ ਜਿਹੜੇ ਆ ਬਾਕੀ ਦੇ ਆਪਣੇ ਬੱਚਿਆਂ ਤੇ ਮਿਹ ਮਾਤਾ ਦੀ ਮਿਹਰ ਦੀ ਨਿਗਾਹ ਰੱਖਣ ਲਈ ਪੂਜਾ ਕਰਦੇ ਹਨ ਔਰ ਸੁੱਖਣਾ ਚੜਾਉਂਦੇ ਹਨ। ਕੀ ਕਹਿਣ ਦਾ ਭਾਵ ਹੈ, ਜਿਵੇਂ ਅਸੀਂ ਪਿਛਲਾ ਕੀਤਾ ਤਾਂ ਪਿਛਲਾ ਕੀ ਸੀਗਾ, ਇਹ ਕਦੋਂ ਮਨਾਇਆ ਜਾਂਦਾ ਹੈ? ਲੁਧਿਆਣਾ ਦੇ ਪਿੰਡ ਛਪਾਰ ਦੇ ਵਿੱਚ ਸੀਗਾ, ਚੌ ਭਾਦੋ ਮਹੀਨੇ ਦੀ ਚੌਦਵੀਂ ਜਿਹੜੀ ਚਾਂਦਨੀ ਰਾਤ ਹੁੰਦੀ ਹੈ ਉਸ ਦਿਨ ਲੱਗਦਾ ਹੈ ਨਾ। ਹੁਣ ਜਿਹੜਾ ਛਪਾਰ ਜਿਹੜਾ ਜਰਗ ਦਾ ਮੇਲਾ, ਤੇ ਇਹ ਕੀ ਹੈ? ਇਹ ਜਰਗ ਦਾ ਮੇਲਾ ਜਿਹੜਾ ਹੈ, ਜਰਗ ਇੱਕ ਪਿੰਡ ਹੈ, ਉੱਥੇ ਲੱਗਦਾ ਹੈ। ਔਰ ਇਹ ਜਦੋਂ ਭਾਦੋ ਜਿਹੜਾ ਚੇਤਰ ਮਹੀਨਾ ਹੁੰਦਾ ਹੈ ਨਾ, ਚੇਤਰ, ਤਾਂ ਚੇਤਰ ਦਾ ਮਹੀਨੇ ਦਾ, ਯਾਨੀ ਕਿ ਦੇਸੀ ਮਹੀਨਾ ਹੈ, ਪੰਜਾਬ ਦੇ ਦੇਸੀ ਮਹੀਨਿਆਂ ਦਾ ਚੇਤਰ ਮਹੀਨਾ ਹੈ। ਔਰ ਇਸ ਦੀ ਜਿਹੜੀ ਪਹਿਲਾ ਮੰਗਲਵਾਰ ਹੁੰਦਾ ਹੈ ਨਾ, ਇਸ ਮਹੀਨੇ ਦਾ ਪਹਿਲਾ ਮੰਗਲਵਾਰ, ਉਸ ਦਿਨ ਜਿਹੜਾ ਇਹ ਮੇਲਾ ਲੱਗਦਾ ਹੈ। ਕਿਹੜਾ? ਜਰਗ ਦਾ ਮੇਲਾ। ਉਸ ਤੋਂ ਅੱਗੇ ਨੈਕਸਟ ਕੀ ਹੈ? ਤਾਂ ਨੈਕਸਟ ਸਾਡੇ ਕੋਲ ਆ ਜਾਂਦਾ ਹੈ ਮੇਲਾ ਬਸੰਤ ਪੰਚਮੀ। ਵੈਸੇ ਤਾਂ ਪਟਿਆਲੇ ਦੇ ਕੀ ਹੈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਜਿਹੜਾ ਵਾ ਹਰ ਪੰਚਮੀ ਨੂੰ ਲੋਕ ਇਸ਼ਨਾਨ ਕਰਨ ਆਉਂਦੇ ਆ, ਪਰ ਬਸੰਤ ਪੰਚਮੀ ਵਾਲੇ ਦਿਨ ਖਾਸ ਮੇਲਾ ਜਿਹੜਾ ਉਹ ਜੁੜਦਾ, ਯਾਨੀ ਕਿ ਬਸੰਤ ਪੰਚਮੀ, ਠੀਕ ਹੈ। ਵੈਸੇ ਤਾਂ ਪਟਿਆਲੇ ਦਾ ਜਿਹੜਾ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਹੈ, ਉੱਥੇ ਹਰ ਪੰਚਮੀ ਵਾਲੇ ਜਿਹੜਾ ਵਾ ਦਿਨੇ ਲੋਕ ਇਸ਼ਨਾਨ ਕਰਨ ਆਉਂਦੇ ਆ ਇਸ ਗੁਰਦੁਆਰੇ ਦੇ ਵਿੱਚ, ਠੀਕ ਹੈ। ਪਰ ਕਹਿੰਦੇ ਕਿ ਬਸੰਤ ਪੰਚਮੀ ਵਾਲੇ ਦਿਨ ਇੱਥੇ ਜਿਹੜਾ ਵਾ ਖਾਸ ਹੀ ਤਰ੍ਹਾਂ ਦਾ ਮੇਲਾ ਜਿਹੜਾ ਲੱਗਦਾ ਹੈ। ਇੱਥੇ ਜਿਹੜੇ ਲੋਕਾਂ ਦੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਮਤਲਬ ਕਿ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਤੇ ਇੱਥੇ ਜਿਹੜਾ ਹੈ ਇਸ ਮੇਲੇ ਇਸ ਜਗ੍ਹਾ ਤੇ ਬਸੰਤ ਪੰਚਮੀ ਨੂੰ ਜਿਹੜਾ ਮਨਾਇਆ ਜਾਂਦਾ ਹੈ। ਓਕੇ, ਨੈਕਸਟ ਜਿਹੜਾ ਹੈ ਸਾਡੇ ਕੋਲ ਆ ਜਾਂਦਾ ਹੈ ਸ਼ਹੀਦੀ ਜੋੜ ਮੇਲਾ, ਸੌਰੀ, ਕਿਹੜਾ? ਤਾਂ ਸ਼ਹੀਦੀ ਜੋੜ ਮੇਲਾ। ਤਾਂ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਯਾਨੀ ਕਿ ਪੰਜਾਬ ਦਾ ਜ਼ਿਲ੍ਹਾ ਕਿਹੜਾ ਹੈ? ਫਤਿਹਗੜ੍ਹ ਸਾਹਿਬ। ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਕਿਹੜੇ ਸਨ? ਜੋਰਾਵਰ ਸਿੰਘ ਤੇ ਫਤਿਹ ਸਿੰਘ, ਠੀਕ ਹੈ। ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਜਿਹੜੀ ਹੈ ਭੇਟ ਕਰਨ ਲਈ ਦਸੰਬਰ ਦੇ ਮਹੀਨੇ ਜਿਹੜਾ ਵਾ ਦਸੰਬਰ ਦੇ ਮਹੀਨੇ ਸ਼ਹੀਦੀ ਜੋੜ ਮੇਲਾ ਕਰਵਾਇਆ ਜਾਂਦਾ ਹੈ। ਕਿੱਥੇ ਕਰਵਾਇਆ ਜਾਂਦਾ ਹੈ? ਫਤਿਹਗੜ੍ਹ ਸਾਹਿਬ ਦੇ ਵਿੱਚ, ਓਕੇ, ਪੰਜਾਬ ਦੇ ਵਿੱਚ। ਸਰਹੰਦ ਦੇ ਰਾਜਪਾਲ ਯਾਨੀ ਕਿ ਜਿਹੜੇ ਸੂਬੇਦਾਰ ਸਨ ਵਜ਼ੀਰ ਖਾਂ ਨੇ ਜਿਹੜਾ ਸੀ ਸਾਹਿਬਜ਼ਾਦੇ, ਜਿਹੜੇ ਛੋਟੇ ਸਾਹਿਬਜ਼ਾਦੇ ਸਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ, ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਨੂੰ ਜਿਹੜਾ ਸੀ ਇਸਲਾਮ ਜਿਹੜਾ ਹੈ ਧਰਮ ਨੂੰ ਕਬੂਲਣ ਲਈ, ਤਬਦੀਲ ਕਰਨ ਲਈ ਜਿਹੜਾ ਸੀ ਕਰਨ ਲਈ ਕੈਦ ਕਰ ਲਿਆ। ਪਰ ਉਹਨਾਂ ਨੇ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਸੀ ਬਹੁਤ ਸਾਰੇ ਲਾਲਚ ਦਿੱਤੇ ਗਏ ਕਿ ਤੁਹਾਨੂੰ ਜਿਹੜਾ ਹੈ ਖਜ਼ਾਨਾ ਮਿਲੇਗਾ, ਤੁਸੀਂ ਐਸ਼ ਪ੍ਰਸਤ ਦਾ ਜੀਵਨ ਬਤੀਤ ਕਰ ਸਕਦੇ ਹੋ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈ, ਤੁਹਾਨੂੰ ਜਿਹੜਾ ਜਗੀਰਾਂ ਦਿੱਤੀਆਂ ਜਾਣਗੀਆਂ, ਬਸ ਤੁਹਾਨੂੰ ਕਰਨਾ ਕੀ ਹੈ ਕਿ ਤੁਸੀਂ ਸਿੱਖੀ ਧਰਮ ਤੋਂ ਜਿਹੜਾ ਹੈ ਇਸਲਾਮ ਨੂੰ ਕਬੂਲ ਕਰਨਾ ਹੈ, ਅਸਾ ਇਸਲਾਮ ਧਰਮ ਦੇ ਵਿੱਚ ਜਿਹੜਾ ਹੈ ਤਬਦੀਲ ਹੋਣਾ ਹੈ, ਆਪਣਾ ਧਰਮ ਜਿਹੜਾ ਉਹ ਪਰਿਵਰਤਿਤ ਕਰਨਾ ਹੈ, ਠੀਕ ਹੈ। ਇਹ ਜਿਹੜੀ ਆ ਉਹਨਾਂ ਦੇ ਅੱਗੇ ਪ੍ਰਦਾਨ ਕੀਤੀ ਪੇਸ਼ਕਸ਼, ਜੇ ਉਹ ਧਰਮ ਨੂੰ ਬਦਲਣਗੇ ਤਾਂ, ਵੀ ਜੇਕਰ ਤੁਸੀਂ ਧਰਮ ਨੂੰ ਬਦਲੋਗੇ ਤਾਂ ਤੁਹਾਨੂੰ ਸਭ ਕੁਝ ਦਿੱਤਾ ਜਾਏਗਾ। ਪਰ ਸਾਹਿਬਜ਼ਾਦਿਆਂ ਦੇ ਇਨਕਾਰ ਕਰਨ, ਯਾਨੀ ਕਿ ਉਹਨਾਂ ਨੇ ਜਿਹੜਾ ਸੀਗਾ ਆਪਣੇ ਸਿੱਖੀ ਸਿਦਕ ਤੋਂ ਛੋਟੇ ਸਾਹਿਬਜ਼ਾਦੇ ਨਹੀਂ ਡੋਲਦੇ ਤੇ ਉਹ ਮਨਾ ਕਰ ਦਿੰਦੇ ਨੇ ਕਿ ਸਾਨੂੰ ਸਾਡਾ ਸਿੱਖੀ ਜਿਹੜੀ ਆ ਉਹ ਪਿਆਰੀ ਹੈ, ਨਾ ਕਿ ਧਨ ਦੌਲਤ। ਤੇ ਉਹਨਾਂ ਨੂੰ ਫਿਰ ਕੀ ਕੀਤਾ ਗਿਆ ਸੀ? ਜਿਉਂਦੇ ਹੀ ਦੀਵਾਰਾਂ ਵਿੱਚ ਚਿਣਵਾ ਦਿੱਤਾ ਗਿਆ ਸੀਗਾ ਤੇ ਉਹ ਕੰਧ ਨੂੰ ਫਿਰ ਮਤਲਬ ਕਿ ਉਹਨਾਂ ਦੇ ਜਿਹੜਾ ਇਹ ਕੰਧ ਯਾਨੀ ਕਿ ਨੀਹਾਂ ਵਿੱਚ ਚਿਣਿਆ ਗਿਆ ਤੇ ਉਸ ਤੋਂ ਬਾਅਦ ਜਿਹੜੀਆਂ ਕੰਧਾਂ ਕੀਤੀਆਂ ਗਈਆਂ ਸੀ ਉਹਨਾਂ ਨੂੰ ਢਾਹ ਦਿੱਤਾ ਗਿਆ। ਔਰ ਛੱਬੀ ਦਸੰਬਰ ਸਤਾਰਾਂ ਸੌ ਪੰਜ ਨੂੰ ਜਿਹੜਾ ਸੀ ਦਸਵੇਂ ਪਾਤਸ਼ਾਹ ਗੁਰੂ ਗੁ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਔਰ ਸਰਹੰਦ ਦੇ ਉੱਤਰ ਵਾਲੀ ਸਾਈਡ ਜਿਹੜਾ ਉੱਤਰ ਵੱਲ ਪੰਜ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਸਥਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿਹੜਾ ਤਿੰਨ ਦਿਨਾਂ ਦਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਕਰਵਾਇਆ ਜਾਂਦਾ ਹੈ। ਮੇਲੇ ਦੇ ਦੌਰਾਨ ਕੀ ਆ, ਪੰਜ ਪਿਆਰਿਆਂ ਤੇ ਇੱਕ ਜਿਹੜਾ ਹੈ ਵੱਡਾ ਪਾਲਕ ਸਜਾ ਕੇ ਗੁਰਦੁਆਰੇ ਫਤਿਹਗੜ੍ਹ ਸਾਹਿਬ ਤੋਂ ਕਿੱਥੇ ਜੋਤੀ ਸਰੂਪ ਗੁਰਦੁਆਰੇ ਤੱਕ ਜਿਹੜਾ ਵਾ ਨਗਰ ਕੀਰਤਨ ਕੱਢਿਆ ਜਾਂਦਾ। ਯਾਨੀ ਕਿ ਇੱਥੇ ਕੀ ਹੈ, ਜੋ ਜਿੱਥੇ ਮਤਲਬ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਨੀਹਾਂ ਵਿੱਚ ਚਿਣਵਾਇਆ ਗਿਆ ਸੀ, ਉਸ ਗੁਰਦੁਆਰੇ ਤੋਂ ਲੈ ਕੇ, ਯਾਨੀ ਕਿ ਗੁਰਦੁਆਰਾ ਗੁਰਦੁਆਰਾ ਕਿਹੜਾ ਹੈ? ਫਤਿਹਗੜ੍ਹ ਸਾਹਿਬ, ਉੱਥੋਂ ਜਿੱਥੇ ਮਤਲਬ ਕਿ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ, ਯਾਨੀ ਕਿ ਕਿਹੜਾ ਗੁਰਦੁਆਰਾ? ਜੋਤੀ ਸਰੂਪ ਗੁਰਦੁਆਰੇ ਤੱਕ ਜਿਹੜਾ ਨਗਰ ਕੀਰਤਨ ਕੱਢਿਆ ਜਾਂਦਾ ਔਰ ਇੱਥੇ ਤਿੰਨ ਦਿਨ ਜਿਹੜਾ ਇਹ ਮੇਲਾ ਚੱਲਦਾ ਹੈ, ਠੀਕ ਹੈ, ਓਕੇ। ਤਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ, ਇਸ ਨੂੰ ਜਿਹੜਾ ਸ਼ਹੀਦੀ ਜੋੜ ਮੇਲਾ ਕਿਹਾ ਜਾਂਦਾ ਹੈ ਔਰ ਇਹ ਕਿੱਥੇ ਲੱਗਦਾ ਹੈ? ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਇਹ ਮੇਲਾ ਲੱਗਦਾ ਹੈ। ਓਕੇ, ਨੈਕਸਟ ਕੀ ਹੈ? ਤਾਂ ਮਾਘੀ ਦਾ ਮੇਲਾ। ਮਾਘੀ ਦਾ ਮੇਲਾ ਜਿਹੜਾ ਅਗਲਾ ਸਾਡਾ ਪੰਜਾਬ ਦੇ ਮੇਲਿਆਂ ਵਿੱਚ ਹੈ ਤੇ ਇਹ ਧਾਰਮਿਕ ਮੇਲਾ ਮਾਘੀ ਵਾਲੇ ਦਿਨ ਮੁਕਤਸਰ ਵਿੱਚ ਜਿਹੜਾ ਲੱਗਦਾ ਹੈ। ਕਿੱਥੇ ਲੱਗਦਾ ਹੈ? ਮੁਕਤਸਰ ਦੇ ਵਿੱਚ। ਔਰ ਮੁਕਤਸਰ ਕੀ ਹੈ? ਸਿੱਖਾਂ ਦਾ ਜਿਹੜਾ ਹੈ ਗੁਰੂ ਧਾਮ ਹੈ, ਯਾਨੀ ਕਿ ਜਿਹੜਾ ਇਹਨਾਂ ਦਾ ਧਾਰਮਿਕ ਯਾਤਰਾ ਹੈ, ਠੀਕ ਹੈ। ਔਰ ਇਹਦੇ ਵਿੱਚ ਕੀ ਹੈ ਕਿ ਇੱਥੇ ਇੱਕ ਵੱਡਾ ਸਰੋਵਰ ਆ। ਕੀ ਹੈ? ਇੱਕ ਵੱਡਾ ਸਰੋਵਰ ਆ। ਕਿੱਥੇ? ਮਾਘੀ ਦੇ ਇੱਥੇ, ਕਿੱਥੇ? ਮੁਕਤਸਰ ਦੇ ਵਿੱਚ, ਠੀਕ ਹੈ।
ਔਰ ਇਹ ਕਿਹਾ ਜਾਂਦਾ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀਗਾ ਵਰ ਬਖਸ਼ਿਆ ਸੀਗਾ ਇੱਥੇ ਕਿ ਜਿਸ ਸ਼ਰਧਾ ਕਿ ਜਿਸ ਸ਼ਰਧਾ ਦੇ ਨਾਲ ਇਹ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਜੋ ਵੀ ਇਸ ਪਵਿੱਤਰ ਦੇ ਸਰੋਵਰ ਦੇ ਵਿੱਚ ਕੀ ਹੈ ਇਸ਼ਨਾਨ ਕਰੇਗਾ, ਉਹ ਪਾਪਾਂ ਦੇ ਮੈਲ, ਉਸਦੇ ਜਿਹੜੇ ਪਾਪਾਂ ਦੀ ਮੈਲ ਹੈ ਉਹ ਕੀ ਹੈ ਧੋਤੀ ਜਾਵੇਗੀ। ਔਰ ਮਾਘੀ ਵਾਲੇ ਦਿਨ ਲੋਕ ਇੱਥੇ ਜਿਹੜੇ ਆ ਇਸ਼ਨਾਨ ਕਰਦੇ ਆ ਔਰ ਇਸ਼ਨਾਨ ਤੋਂ ਪਿੱਛੋਂ ਸੰਗਤਾਂ ਜਿਹੜਾ ਵਾ ਜਲੂਸ ਦੀ ਸ਼ਕਲ ਵਿੱਚ, ਠੀਕ ਹੈ, ਜਿਸ ਨੂੰ ਜਿਹੜਾ ਹੈ ਮਹੱਲਾ ਕਹਿੰਦੇ ਆ। ਮੁਕਤਸਰ ਦੇ ਤਿੰਨ ਪਾਵਨ ਟਿੱਬਿਆਂ ਦੇ ਜੋ ਨਗਰ ਦੇ ਜਿਹੜਾ ਉੱਤਰ ਵੱਲ ਹਨ, ਕਿੰਨਾਂ ਦੇ ਦਰਸ਼ਨਾਂ ਲਈ ਜਿਹੜੇ ਨਿਕਲ ਨਿਕਲਦੇ ਆ, ਠੀਕ ਹੈ। ਤਾਂ ਫਿਰ ਕੀ ਹੈ, ਮੁਹੱਲਾ ਕਹਿੰਦੇ ਆ ਜਿਹੜੇ ਮਤਲਬ ਕਿ ਜਲੂਸ ਜੋ ਮਤਲਬ ਕਿ ਇੱਕ ਭਾਰੀ ਜੱਥਾ ਹੁੰਦਾ ਹੈ, ਮਤਲਬ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਤਾਂ ਤਿੰਨ ਪਾਵਨ ਟਿੱਬਿਆਂ ਯਾਨੀ ਕਿ ਟਿੱਬਿਆਂ ਜੋ ਨਗਰ ਦੇ ਜਿਹੜਾ ਵਾ ਉੱਤਰ ਦੱਖਣ ਵੱਲ ਸਥਿਤ ਆ, ਉਹਨਾਂ ਦਰਸ਼ਨਾਂ ਲਈ ਜਿਹੜੇ ਆ ਇਹ ਚੱਲਦੇ ਆ। ਤੇ ਇਹ ਜਿਹੜੇ ਤਿੰਨ ਟਿੱਬੇ ਕਿਹੜੇ ਆ? ਰਕਾਬ ਸਾਹਿਬ ਹਨਾ, ਟਿੱਬੀ ਸਾਹਿਬ ਤੇ ਮੁਖ ਵੰਜਨੀ ਸਾਹਿਬ, ਇਹਨਾਂ ਦੀ ਜਿਹੜੀ ਆ ਇੱਥੇ ਹੀ ਜਾਂਦੇ ਆ, ਓਕੇ। ਔਰ ਪੰਜਾਬ ਦੇ ਹੋਰ ਮੇਲਿਆਂ ਵਾਂਗ ਇਸ ਮੇਲੇ ਵਿੱਚ ਵੀ ਪੰਜਾਬ ਦੇ ਸਭ ਜਿਹੜੇ ਆ, ਠੀਕ ਹੈ, ਪੰਜਾਬ ਦੇ ਸਭ ਵਰਗਾਂ ਦੇ ਲੋਕ ਜਿਹੜੇ ਇਸ ਦੇ ਵਿੱਚ ਸ਼ਾਮਿਲ ਹੁੰਦੇ ਆ। ਔਰ ਪਿੰਡ ਜਿਹੜਾ ਵਾ ਤਖਤੂਪੁਰੇ ਯਾਨੀ ਕਿ ਫਰੀਦਕੋਟ ਵਿੱਚ ਵੀ ਇਸ ਦਿਨ ਜਿਹੜਾ ਵਾ ਇਹ ਮੇਲਾ ਲੱਗਦਾ ਵਾ, ਕਿਹੜਾ? ਮਾਘੀ ਦਾ ਮੇਲਾ। ਔਰ ਮੁਕਤਸਰ ਦੇ ਜਿਹੜੇ ਮੇਲੇ ਦਾ ਜ਼ਿਕਰ ਕਈ ਲੋਕ ਗੀਤਾਂ ਦੇ ਵਿੱਚ ਆਉਂਦਾ ਹੈ, ਠੀਕ ਹੈ, ਕਈ ਜਿਹੜਾ ਲੋਕ ਬੋਲੀਆਂ ਦੇ ਵਿੱਚ ਆਉਂਦਾ ਹੈ। ਹੁਣ ਇਸ ਜਿਹੜੇ ਆ ਮੇਲੇ ਦੀ ਯਾਨੀ ਕਿ ਮਾਘੀ ਦੇ ਮੇਲੇ ਦੀ ਅਸੀਂ ਕਰਾਂਗੇ ਧਾਰਮਿਕ ਤੇ ਇਤਿਹਾਸਿਕ ਮਹੱਤਵ। ਮਾਘੀ ਦੇ ਮੇਲੇ ਦਾ ਕੀ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦਾ ਜੋ ਧਰਮ ਹੈ ਯਾਨੀ ਕਿ ਸਿੱਖ ਧਾਰਮਿਕ ਜੀਵਨ ਦੇ ਵਿੱਚ ਇਸ ਦਾ ਕੀ ਮਹੱਤਵ ਹੈ, ਕਿਸ ਦਾ? ਮਾਘੀ ਦੇ ਮੇਲੇ ਦਾ। ਮੁਕਤਸਰ ਦੀ ਮਾਘੀ ਦਾ ਪੰਜਾਬ ਦੇ ਲੋਕਾਂ ਦੇ ਜੀਵਨ ਵਿੱਚ ਜਿਹੜਾ ਕੀ ਹੈ ਖਾਸ ਮਹੱਤਵ ਹੈ, ਮਹੱਤਵਪੂਰਨ ਯਾਨੀ ਕਿ ਆਪਣਾ ਸਥਾਨ ਇੱਕ ਰੱਖਦਾ ਹੈ। ਔਰ ਮੁਕਤਸਰ ਦਾ ਪੁਰਾਣਾ ਨਾਮ ਕੀ ਸੀ? ਖਿਦਰਾਣੇ ਦੀ ਢਾਬ। ਇਸ ਦਾ ਜਿਹੜਾ ਪੁਰਾਣਾ ਨਾਮ ਹੈ ਉਹ ਕੀ ਹੈ? ਖਿਦਰਾਣੇ ਦੀ ਢਾਬ। ਔਰ ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜਾ ਸੀ ਮੁਗਲਾਂ ਨਾਲ ਅਨੇਕਾਂ ਲੜਾਈਆਂ ਲੜਨੀਆਂ ਪੈਂਦੀਆਂ ਵਾ, ਕਿਉਂਕਿ ਜਦੋਂ ਉਹਨਾਂ ਨੇ ਕੀ ਸੀਗਾ ਸਿੱਖਾਂ ਦੇ ਜਿਹੜੇ ਜ਼ੁਲਮ ਸਨ, ਅੱਤਿਆਚਾਰ ਕੀਤੇ ਜਾਂਦੇ ਸਨ ਗਰੀਬ ਲੋਕਾਂ ਦੇ ਉੱਪਰ, ਜਿਹੜੇ ਆ ਹਥਿਆਰ ਨਹੀਂ ਸੀ ਉਹਨਾਂ ਦੇ ਕੋਲ ਔਰ ਉਹਨਾਂ ਉੱਪਰ ਜਿਹੜੇ ਆ ਬਹੁਤ ਤਸ਼ੱਦਦ ਢਾਏ ਜਾਂਦੇ, ਅੱਤਿਆਚਾਰ ਕੀਤੇ ਜਾਂਦੇ, ਤਾਂ ਉਹਨਾਂ ਦੇ ਵਿਰੁੱਧ ਜਿਹੜਾ ਸੀਗਾ ਕਿਹਨਾਂ ਨੇ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀ ਹਥਿਆਰ ਚੱਕੇ, ਠੀਕ ਹੈ, ਔਰ ਖਿਦਰਾਣੇ ਦੀ, ਠੀਕ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਨਾਲ ਅਨੇਕਾਂ ਇਸ ਕਰਕੇ ਲੜਾਈਆਂ ਉਹਨਾਂ ਨੂੰ ਜਿਹੜੀਆਂ ਲੜਨੀਆਂ ਪੈਂਦੀਆਂ। ਔਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਦੀ ਢਾਬ ਵਿੱਚ ਡੇਰੇ ਲਾਏ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਕੀ ਹੁੰਦਾ ਹੈ ਮੁਗਲ ਫੌਜਾਂ ਨੇ ਜਿਹੜਾ ਸੀ ਖਿਦਰਾਣੇ ਦੀ ਢਾਬ ਨੂੰ ਜਿਹੜਾ ਆ ਘੇਰਿਆ ਔਰ ਇੱਥੇ ਜਿਹੜਾ ਸੀ ਮੁਗਲਾਂ ਵਿਚਕਾਰ ਭਿਅੰਕਰ ਜਿਹੜੀ ਹੈ ਲੜਾਈ ਹੁੰਦੀ ਹੈ ਹੋਈ। ਔਰ ਇਸ ਲੜਾਈ ਦੇ ਵਿੱਚ ਜਿਹੜੇ ਮਾਝੇ ਦੇ ਚਾਲੀ ਸਿੱਖ ਅਪ ਜਿਹੜੇ ਸੀਗੇ ਅਨੰਦਪੁਰ ਸਾਹਿਬ ਦੀ ਕਿਲ੍ਹੇਬੰਦੀ ਦੀ ਜਿਹੜੀ ਸੀ ਘੇਰੇ ਬੰਦੀ ਸਮੇਂ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜਾ ਸੀ ਬੇਦਾਵਾ ਦੇ ਕੇ ਉੱਥੋਂ ਜਿਹੜੇ ਆ ਸਾਥ ਛੱਡ ਕੇ ਚਲੇ ਜਾਂਦੇ ਆ, ਠੀਕ ਹੈ, ਚਲੇ ਗਏ ਸੀ। ਔਰ ਇਸ ਲੜਾਈ ਦੇ ਵਿੱਚ ਉਹੀ ਜਿਹੜੇ ਚਾਲੀ ਚਾਲੀ ਸਿੱਖ ਸਨ, ਉਹ ਲੜਦੇ ਹੋਏ ਜਿਹੜੇ ਆ ਸ਼ਹੀਦ ਹੋ ਜਾਂਦੇ ਆ। ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਲਾਸਾਨੀ ਸ਼ਹੀਦੀ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਜਿਹੜਾ ਸੀਗਾ ਕਿ ਮੁਕਤੀ ਦਾ ਵਰਦਾਨ, ਮੁਕਤੀ ਦਾ ਵਰ ਦਿੱਤਾ ਕਿ ਤੁਸੀਂ ਜਿਹੜੇ ਹੋ ਮੁਕਤ ਹੋ। ਔਰ ਇਸੇ ਕਰਕੇ ਜਿਹੜਾ ਖਿਦਰਾਣੇ ਦੀ ਢਾਬ ਦਾ ਨਾਂ ਜਿਹੜਾ ਹੈ ਕੀ ਰੱਖ ਦਿੱਤਾ ਗਿਆ? ਸ਼੍ਰੀ ਮੁਕਤਸਰ ਸਾਹਿਬ, ਠੀਕ ਹੈ, ਸ਼੍ਰੀ ਮੁਕਤਸਰ ਸਾਹਿਬ। ਤਾਂ ਮੁਕਤਸਰ ਜਿਹੜਾ ਇਸ ਦਾ ਨਾਮ ਪਿਆ ਕਿਉਂਕਿ ਉਹਨਾਂ ਨੂੰ ਜਿਹੜਾ ਸੀ ਮੁਕਤ ਕਰ ਦਿੱਤਾ ਸੀ ਚਾਲੀ ਜਿਹੜੇ ਸਿੱਖ ਸਨ, ਤੇ ਇਸ ਨੂੰ ਜਿਹੜਾ ਹੈ ਕੀ ਕਹਿੰਦੇ? ਚਾਲੀ ਮੁਕਤੇ ਉਹਨਾਂ ਨੂੰ ਕਿਹਾ ਜਾਂਦਾ ਹੈ। ਓਕੇ, ਤਾਂ ਮੁਕਤਸਰ ਇਸ ਤੋਂ ਜਿਹੜਾ ਖਿਦਰਾਣੀ ਢਾਬ ਤੋਂ ਇਸ ਦਾ ਨਾਮ ਕੀ ਪੈ ਗਿਆ? ਮੁਕਤਸਰ ਪੈ ਗਿਆ। ਔਰ ਇਹਨਾਂ ਚਾਲੀ ਸਿੱਖਾਂ ਦੀ ਸ਼ਹੀਦੀ ਦੀ ਯਾਦ ਵਿੱਚ ਕੀ ਆ, ਇੱਥੇ ਗੁਰਦੁਆਰਾ ਕਿਹੜਾ ਜਿਹੜਾ ਹੈ ਕੀਤਾ ਗਿਆ ਵਾ ਸਥਾਪਿਤ? ਗੁਰਦੁਆਰਾ ਸ਼ਹੀਦਗੰਜ ਸਾਹਿਬ ਜਿਹੜਾ ਸੁਸ਼ੋਭਿਤ ਹੈ। ਔਰ ਇਹਨਾਂ ਦੀ ਯਾਦ ਵਿੱਚ ਹੀ ਇੱਥੇ ਕੀ ਆ, ਮਾਘ ਦੀ ਜੋ ਸੰਗਰਾਂਦ ਹੁੰਦੀ ਹੈ, ਪੰਜਾਬੀ ਮਹੀਨਾ ਹੈ, ਦੇਸੀ ਮਹੀਨਾ ਪੰਜਾਬ ਦਾ, ਤਾਂ ਮਾਘ ਦੀ ਜੋ ਸੰਗਰਾਂਦ ਦਾ ਮੇਲਾ ਜਿਹੜਾ ਇੱਥੇ ਭਰਦਾ ਹੈ, ਕਿੱਥੇ? ਮੁਕਤਸਰ ਦੇ ਵਿੱਚ। ਔਰ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੀ ਆ ਪੰਜਾਬ ਦੇ ਲੋਕ ਆਉਂਦੇ ਆ, ਮਾਘੀ ਦਾ ਮੇਲਾ ਧੂਮ-ਧਾਮ ਨਾਲ ਮਨਾਉਂਦੇ, ਲੋਕ ਇਕੱਠੇ ਹੁੰਦੇ ਆ। ਇੰਨਾ ਬਹੁਤ ਜ਼ਿਆਦਾ ਜਿਹੜਾ ਇੱਥੇ ਕਹਿਣ ਦਾ ਭਾਵ ਹੈ ਬਹੁਤ ਜ਼ਿਆਦਾ ਰਸ਼ ਜਿਹੜਾ ਹੈ ਹੁੰਦਾ ਹੈ ਔਰ ਲੋਕ ਬੜੀ ਧੂਮ-ਧਾਮ ਨਾਲ ਇਸ ਮੇਲੇ ਨੂੰ ਮਨਾਉਂਦੇ ਹਨ। ਨੈਕਸਟ ਕੀ ਹੈ? ਵਿਸਾਖੀ ਦਾ ਮੇਲਾ। ਕਿਹੜਾ ਮੇਲਾ? ਵਿਸਾਖੀ ਦਾ ਮੇਲਾ। ਵਿਸਾਖੀ ਨਾਮ ਵਿਸਾਖ ਤੋਂ ਬਣਿਆ ਹੈ। ਕਿਹੜਾ? ਇਹ ਵੀ ਜਿਹੜਾ ਹੈ ਕੀ ਹੈ, ਤਾਂ ਇਹ ਵਿਸਾਖ ਜਿਹੜਾ ਹੈ ਮਹੀਨਾ ਹੈ, ਦੇਸੀ ਮਹੀਨਾ ਹੈ ਪੰਜਾਬ ਦਾ, ਤਾਂ ਵਿਸਾਖੀ ਜਿਹੜਾ ਹੈ ਵਿਸਾਖ ਤੋਂ ਬਣਿਆ ਹੈ। ਪੰਜਾਬ ਵਿੱਚ ਨਵਾਂ ਸਾਲ ਵਿਸਾਖੀ ਨੂੰ ਜਿਹੜਾ ਹੈ ਸ਼ੁਰੂ ਹੁੰਦਾ ਹੈ, ਠੀਕ ਹੈ, ਓਕੇ। ਤਾਂ ਵਿਸਾਖੀ ਦਾ ਤਿਉਹਾਰ ਪੁਰਾਤਨ, ਵੈਸੇ ਚੇਤਰ ਤੋਂ ਜਿਹੜਾ ਹੈ ਪੰਜਾਬੀ ਜਿਹੜਾ ਸਾਲ ਹੈ ਉਹ ਚੇਤਰ ਮਹੀਨੇ ਤੋਂ ਸ਼ੁਰੂ ਹੁੰਦਾ ਹੈ, ਠੀਕ ਹੈ, ਚੇਤ ਵਿਸਾਖ ਤੋਂ। ਓਕੇ, ਤਾਂ ਠੀਕ ਹੈ, ਓਕੇ, ਵਿਸਾਖੀ ਜਿਹੜਾ ਹੈ ਕੀ ਹੈ ਕਿ ਪੰਜਾਬ ਵਿੱਚ ਨਵਾਂ ਸਾਲ ਕਹਿੰਦੇ ਆ ਕਿ ਇਸ ਦਿਨ ਜਿਹੜਾ ਫਸਲਾਂ ਕੱਟੀਆਂ ਜਾਂਦੀਆਂ ਉਹ ਸ਼ੁਰੂ ਹੁੰਦਾ, ਠੀਕ ਹੈ। ਤਾਂ ਜਿਹੜਾ ਵਿਸਾਖੀ ਦਾ ਤਿਉਹਾਰ ਪੁਰਾਤਨ ਕਾਲ ਤੋਂ ਹੀ ਜਿਹੜਾ ਇਹ ਮਨਾਇਆ ਜਾਂਦਾ। ਜੇਕਰ ਅਸੀਂ ਗੱਲ ਕਰੀਏ ਤਾਂ ਗੁਰੂ ਅਮਰਦਾਸ ਜੀ ਨੇ ਬਸੋਇਆ ਦਿਵਸ, ਹਨਾ, ਗੁਰੂ ਅਮਰਦਾਸ ਜੀ ਦੁਆਰਾ ਜਿਹੜਾ ਸੀ ਵਸੋਇਆ ਦਿਵਸ ਮਨਾ ਜਿਹੜਾ ਮਨਾਇਆ ਜਾਣ ਲੱਗਿਆ, ਵਸੋਇਆ ਦਿਵਸ ਨੂੰ ਹੀ ਜਿਹੜਾ ਵਿਸਾਖੀ ਵਾਲੇ ਦਿਨ ਮਨਾਇਆ ਜਾਂਦਾ ਸੀ, ਤੇ ਉਹਨਾਂ ਨੇ ਇਸ ਨੂੰ ਕੀ ਨਾਮ ਦਿੱਤਾ ਸੀ? ਵਸੋਇਆ ਦਿਵਸ ਦਿੱਤਾ ਸੀ। ਯਾਨੀ ਕਿ ਗੁਰੂ ਅਮਰਦਾਸ ਜੀ। ਔਰ ਗੁਰੂ ਅਮਰਦਾਸ ਜੀ ਜਿਹੜਾ ਗੁਰੂ ਪੀਰੀਅਡ ਹੈ ਉਹ ਕੀ ਹੈ? ਪੰਦਰਾਂ ਸੌ, ਦੇਖੋ ਪੰਦਰਾਂ ਸੌ।
ਪਹਿਲੇ ਗੁਰੂ ਸਾਹਿਬਾਨ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਔਰ ਪੰਦਰਾਂ ਸੌ ਉਨਤਾਲੀ ਤੋਂ ਬਵੰਜਾ ਤੱਕ ਗੁਰੂ ਅੰਗਦ ਦੇਵ ਜੀ, ਔਰ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਜਿਹੜਾ ਸੀਗਾ ਕਿੱਥੋਂ ਤੱਕ, ਤਾਂ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ ਸ੍ਰੀ ਗੁਰੂ ਅਮਰਦਾਸ ਜੀ ਜਿਹੜੇ ਆ ਗੁਰਗੱਦੀ ਤੇ ਰਹੇ। ਤੇ ਉਸ ਸਮੇਂ ਦੌਰਾਨ ਹੀ ਜਿਹੜਾ ਹੈ ਕੀ ਹੈ, ਵਿਸਾਖੀ ਜਿਹੜੀ ਆ ਮਨਾਈ ਜਾਣ ਲੱਗ ਪਈ ਸੀ ਔਰ ਜਿੱਥੇ ਜਿਹੜੇ ਸੀ ਸਿੱਖ ਸੰਗਤਾਂ ਇਕੱਠੀਆਂ ਹੁੰਦੀਆਂ ਸਨ। ਔਰ ਠੀਕ ਹੈ, ਤਾਂ ਲੋਕ ਜਿਹੜੇ ਆ ਕੀ ਹੈ ਕਿ ਜਿਹੜਾ ਇਹ ਪੁਰਾਤਨ ਤਿਉਹਾਰ ਹੀ ਪੁਰਾ ਮਤਲਬ ਪੁਰਾਤਨ ਕਾਲ ਤੋਂ ਇਹ ਮਨਾਇਆ ਆਉਂਦਾ ਹੈ। ਓਕੇ, ਪਰ ਇਸ ਦਿਨ ਕੋਈ ਮੇਲਾ ਨਹੀਂ ਸੀ ਲੱਗਦਾ। ਲੋਕ ਕੀ ਹੈ ਦਰਿਆਵਾਂ ਤੇ ਹੀ ਇਸ਼ਨਾਨ ਕਰਿਆ ਕਰਦੇ ਸਨ ਜਾਂ ਪਿੰਡਾਂ ਵਿੱਚ ਨੱਚ ਗਾ ਲਿਆ ਕਰਦੇ ਸਨ। ਵਿਸਾਖੀ ਵਾਲੇ ਦਿਨ ਕੀ ਸੀਗਾ ਕਿ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਕੀ ਹੈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀਗਾ ਖਾਲਸਾ ਪੰਥ ਦੀ ਵੀ ਸਾਜਨਾ ਕੀਤੀ। ਦੇਖੋ, ਵਿਸਾਖੀ ਵਾਲੇ ਦਿਨ ਨਾਲ ਜਿਹੜੇ ਆ ਬਹੁਤ ਸਾਰੇ ਜਿਹੜੇ ਆ ਸਾਡੇ ਇਤਿਹਾਸ ਜਿਹੜਾ ਜੁੜਿਆ ਹੋਇਆ ਹੈ। ਤੇ ਜੇਕਰ ਅਸੀਂ ਗੱਲ ਕਰੀਏ ਖਾਲਸਾ ਪੰਥ ਦੀ, ਤਾਂ ਖਾਲਸਾ ਪੰਥ ਦੀ ਸਾਜਨਾ ਵੀ ਜਿਹੜੀ ਹੈ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਸਿੱਖ ਧਰਮ ਦੇ ਦਸਵੇਂ ਗੁਰੂ ਸਾਹਿਬਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀ ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦੀ ਪਹੁਲ ਨਾਲ ਅੰਮ੍ਰਿਤ ਛਕਾਇਆ ਤੇ ਫਿਰ ਉਹਨਾਂ ਦੇ ਕੋਲ ਜਿਹੜਾ ਹੈ ਅੰਮ੍ਰਿਤ ਛਕਿਆ, ਔਰ ਇਸੇ ਨੂੰ ਕੀ ਕਹਿੰਦੇ ਨੇ? ਖਾਲਸਾ ਪੰਥ ਦੀ ਸਾਜਨਾ। ਤੇ ਇਸ ਦਿਨ ਜਿਹੜਾ ਸੀਗੀ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਵੀ ਕੀਤੀ। ਓਕੇ, ਤਾਂ ਖਾਲਸਾ ਪੰਥ ਦੀ ਸਥਾਪਨਾ ਕੀਤੀ। ਇਸ ਨਾਲ ਹੀ ਜਿਹੜਾ ਇਸ ਦਿਨ ਦਾ ਮਹੱਤਵ ਜਿਹੜਾ ਹੋਰ ਵੀ ਵੱਧ ਜਾਂਦਾ ਹੈ ਇਸ ਕਾਰਨ। ਓਕੇ, ਤਾਂ ਹੁਣ ਪੰਜਾਬ ਦੇ ਵਿੱਚ ਕਿਸੇ ਕਈ ਥਾਂ ਕੀ ਆ ਵਿਸਾਖੀ ਵਾਲੇ ਦਿਨ ਮੇਲੇ ਲੱਗਦੇ ਆ ਜਿਨ੍ਹਾਂ ਦਾ ਸਬੰਧ ਸਿੱਖ ਪਰੰਪਰਾ ਨਾਲ ਹੈ, ਔਰ ਇਹਨਾਂ ਵਿੱਚੋਂ ਪ੍ਰਮੁੱਖ ਮੇਲਾ ਤਲਵੰਡੀ ਸਾਬੋ। ਠੀਕ ਹੈ, ਵਿਸਾਖੀ ਦਾ ਮੇਲਾ ਕਿੱਥੇ? ਤਲਵੰਡੀ ਸਾਬੋ। ਕਿੱਥੇ ਹੈ ਇਹ? ਬਠਿੰਡਾ ਦੇ ਵਿੱਚ ਹੈ। ਠੀਕ ਹੈ, ਤੇ ਅੰਮ੍ਰਿਤਸਰ ਵਿਖੇ ਲੱਗਦਾ ਹੈ ਹਰਮੰਦਰ ਸਾਹਿਬ ਦੇ ਵਿੱਚ। ਓਕੇ, ਅਨੰਦਪੁਰ ਸਾਹਿਬ ਦੇ ਵਿੱਚ ਲੱਗਦਾ ਹੈ ਤੇ ਜਿਹੜਾ ਹੈ ਬਹਾਦਰਗੜ੍ਹ ਦੇ ਵੀ ਜਿਹੜਾ ਹੈ ਵਿਸਾਖੀ ਵਾਲੇ ਦਿਨ ਮੇਲੇ ਲੱਗਦੇ ਆ। ਔਰ ਇਹ ਮੇਲੇ ਇੱਕ ਪਰੰਪਰਾ ਨਾਲ ਜਿਹੜੇ ਆ ਸੰਬੰਧਿਤ ਹੋਣ ਕਰਕੇ ਇਹਨਾਂ ਵਿੱਚ ਪੂਰਨ ਲੋਕ ਰੰਗ ਨਹੀਂ ਉਗੜਦਾ। ਓਕੇ, ਤੇ ਇਹ ਕੀ ਹੈ, ਮਤਲਬ ਕਿ ਇਹਦੇ ਵਿੱਚ ਕੀ ਹੁੰਦਾ ਕਿ ਪੂਰਨ ਲੋਕ ਰੰਗ ਨਹੀਂ ਉਗੜਦਾ, ਕਹਿਣ ਦਾ ਭਾਵ ਹੈ ਕਿ ਲੋਕ ਜਿਹੜੇ ਆ ਹਰੇਕ ਜਗ੍ਹਾ ਵਿਸਾਖੀ ਦਾ ਤਿਉਹਾਰ ਵਿਸਾਖੀ ਵਾਲੇ ਦਿਨ ਨੂੰ ਜਿਹੜਾ ਹੈ ਉਹ ਧੂਮਧਾਮ ਨਾਲ। ਔਰ ਦੂਸਰਾ ਇੱਥੇ ਕਿ ਵਿਸਾਖੀ ਵਾਲੇ ਦਿਨ ਹੀ, ਯਾਨੀ ਕਿ ਤੇਰਾਂ ਅਪ੍ਰੈਲ ਵਾਲੇ ਦਿਨ ਹੀ ਜਿਹੜਾ ਹੈ ਇੱਥੇ ਪੰਜਾਬ ਦੇ ਵਿੱਚ ਜਿਹੜਾ ਫਸਲਾਂ ਦੀ ਕਣਕ ਦੀ ਫਸਲ ਦੀ ਜਿਹੜੀ ਹੈ ਉਹ ਕਟਾਈ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਓਕੇ, ਨੈਕਸਟ ਨੈਕਸਟ ਜਿਹੜਾ ਸਾਡੇ ਕੋਲ ਕਿਹੜਾ ਆ ਜਾਂਦਾ ਹੈ? ਜਗਰਾਵਾਂ ਦੀ ਰੋਸ਼ਨੀ ਦਾ ਮੇਲਾ। ਠੀਕ ਹੈ, ਪੰਜਾਬ ਦੇ ਮੇਲੇ ਕਰ ਰਹੇ ਹਾਂ ਤਾਂ ਨੈਕਸਟ ਸਾਡੇ ਕੋਲ ਕਿਹੜਾ ਆ ਜਾਂਦਾ ਹੈ? ਜਗਰਾਵਾਂ ਦੀ ਰੋਸ਼ਨੀ ਦਾ ਮੇਲਾ। ਓਕੇ, ਤਾਂ ਚਲੋ ਨੈਕਸਟ ਕੀ ਹੈ, ਇਹ ਵਾਲਾ ਕਰਦੇ ਆਪਾਂ। ਤਾਂ ਕੀ ਹੈ, ਇਹ ਮੇਲਾ ਜਗਰਾਵਾਂ ਜ਼ਿਲ੍ਹਾ ਲੁਧਿਆਣੇ ਵਿਖੇ ਜਿਹੜਾ ਪੁੰਨਿਆਂ ਵਾਲੇ ਦਿਨ ਫਕੀਰ ਦੀ ਦਰਗਾਹ ਤੇ ਜਿਹੜਾ ਹੈ ਚੌਦਾਂ, ਪੰਦਰਾਂ ਅਤੇ ਸੋਲਾਂ ਫੱਗਣ ਨੂੰ ਲੱਗਦਾ ਹੈ। ਠੀਕ ਹੈ, ਫੱਗਣ ਮਹੀਨੇ ਨੂੰ ਲੱਗਦਾ ਹੈ। ਠੀਕ ਹੈ, ਓਕੇ। ਔਰ ਵਿਸ਼ਵਾਸ ਹੈ ਕਿ ਇਹ ਇੱਥੇ ਕੀ ਆ, ਚੌਂਕੀਆਂ ਭਰਨ ਨਾਲ ਕੀ ਆ, ਮਨੋਕਾਮਨਾਵਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ। ਕਹਿੰਦੇ ਕਿ ਇੱਥੇ ਦਾ ਵਿਸ਼ਵਾਸ ਹੈ ਕਿ ਜਿਹੜੇ ਇੱਥੇ ਚੌਂਕੀਆਂ ਭਰਨ ਦੇ ਨਾਲ ਕੀ ਆ, ਮਨੋਕਾਮਨਾਵਾਂ, ਜੋ ਵੀ ਕਿਸੇ ਨੇ ਆਪਣੀ ਮਨੋਕਾਮਨਾ ਪੂਰੀ ਕਰਨੀ ਹੁੰਦੀ ਆ ਤਾਂ ਉਹ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਔਰ ਇਹ ਰੌਸ਼ਨੀ ਤੋਂ ਇਹ ਜਿਹੜਾ ਹੈ, ਇਸ ਰੌਸ਼ਨੀ ਤੋਂ ਹੀ ਇਸ ਮੇਲੇ ਦਾ ਨਾਮ ਪਿਆ ਹੈ ਜਗਰਾਵਾਂ ਦੀ ਰੌਸ਼ਨੀ। ਓਕੇ। ਔਰ ਉਹ ਲੋਕ ਜਿਨ੍ਹਾਂ ਦੀਆਂ ਸੁੱਖਣਾ ਕਹਿੰਦੇ ਪੂਰੀਆਂ ਹੋ ਜਾਂਦੀਆਂ ਹਨ, ਪਹਿਲੇ ਦਿਨ ਚੌਂਕੀਆਂ ਭਰਦੇ ਹਨ। ਭਗਤ ਲੋਕ ਜਿਹੜੇ ਆ ਪੀਰ ਦੀ ਉਸਤਾਦੀ ਦਾ ਗਾਇਨ ਕਰਦੇ ਆ। ਮੇਲੇ ਵਾਲੇ ਦਿਨ ਕੀ ਆ, ਭਾਰੀ ਹਜੂਮ ਜੁੜਦਾ ਹੈ, ਕਹਿਣ ਦਾ ਭਾਵ ਬਹੁਤ ਭਾਰੀ ਮੇਲਾ ਹੁੰਦਾ ਹੈ। ਔਰ ਖਰੀਦੋ ਫਰੋਖਤ ਕਰਦਾ ਹੈ, ਲੋਕ ਜਿਹੜੇ ਆ ਖਰੀਦਦਾਰੀ ਕਰਦੇ ਇੱਥੇ, ਵੰਨ ਸੁਵੰਨੇ ਸੱਭਿਆਚਾਰਕ ਪ੍ਰੋਗਰਾਮਾਂ ਦਾ ਜਿਹੜਾ ਆਨੰਦ ਮਾਣਦੇ ਆ। ਜਗਰਾਵਾਂ ਦੀ ਰੌਸ਼ਨੀ ਦਾ ਮੇਲਾ ਜਿਹੜਾ ਹੈ ਪੰਜਾਬ ਦੇ ਕੀ ਆ, ਪੰਜਾਬ ਦੇ ਸੂਬੇ ਦੇ ਜਿਹੜਾ ਵਾ ਮੋਹਰਲੀ ਕਤਾਰ ਦੇ ਵਿੱਚ ਜਿਹੜਾ ਮੇਲਿਆਂ ਵਿੱਚ ਸ਼ੁਮਾਰ ਹੈ, ਯਾਨੀ ਕਿ ਇਹ ਕਾਫੀ ਪ੍ਰਸਿੱਧ ਹੈ ਪੰਜਾਬ ਦੇ ਮੇਲਿਆਂ ਦੇ ਵਿੱਚ। ਓਕੇ। ਔਰ ਪੰਜਾਬ ਦੇ ਲੋਕ ਗੀਤ ਹੋ ਗਏ, ਲੋਕ ਬੋਲੀਆਂ ਵੀ ਜਿਹੜੀਆਂ ਵਾ ਇਸ ਗੱਲਾਂ ਦੀਆਂ ਜਿਹੜੀਆਂ ਵਾ ਕਿ ਗਵਾਹ ਹਨ ਕਈ ਮਤਲਬ ਕਿ। ਓਕੇ। ਔਰ ਇਸ ਮੇਲੇ ਦੌਰਾਨ ਜਿਹੜਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪ੍ਰਸਿੱਧ ਕਵਾਲ ਆਪਣੀ ਕਲਾ ਨਾਲ ਜਿਹੜਾ ਪੀਰ ਬਾਬਾ ਮੁਹਕਮਦੀਨ ਦੀ ਜਿਹੜੀਆਂ ਮਜ਼ਾਰ ਤੇ ਇਬਾਦਤ ਕਰਨ ਦਾ ਜਿਹੜਾ ਵਾ ਅਨੋਖਾ ਜ਼ਰੀਆ ਪ੍ਰਦਾਨ ਕਰਦੇ ਆ। ਓਕੇ। ਔਰ ਕਹਿੰਦੇ ਕਿ ਧਾਰਮਿਕ ਉਤਸਵ ਨੂੰ ਜਿਹੜਾ ਵਾ ਸਮਾਜਿਕ ਮੇਲੇ ਵਿੱਚ ਬਦਲਿਆ ਤਾਂ ਲੰਬਾ ਸਮਾਂ ਹੋ ਗਿਆ ਹੈ। ਤੇ ਮਤਲਬ ਕਿ ਇਸ ਨੂੰ ਜਿਹੜਾ ਹੈ ਧਾਰਮਿਕ ਉਤਸਵ ਨੂੰ ਜਿਹੜਾ ਵਾ ਕਿਸ ਦੇ ਵਿੱਚ ਬਦਲਿਆ ਗਿਆ? ਸਮਾਜਿਕ ਮੇਲੇ ਦੇ ਵਿੱਚ ਬਦਲਿਆ ਗਿਆ। ਇਸ ਨੂੰ ਜਿਹੜਾ ਕਾਫੀ ਟਾਈਮ ਹੋ ਚੁੱਕਾ ਹੈ ਤੇ ਇਹ ਜਿਹੜਾ ਬਹੁਤ ਧੂਮਧਾਮ ਦੇ ਨਾਲ ਜਿਹੜਾ ਇਹ ਵੀ ਮੇਲਾ ਮਨਾਇਆ। ਅੱਗੇ ਭਗਤਾਂ ਦਾ ਸਮੂਹ, ਠੀਕ ਹੈ। ਤਾਂ ਇੱਥੇ ਕੀ ਹੈ ਕਿ ਪਹਿਲਾ ਪਹਿਲਾ ਪਹਿਲ ਪਾਕਿਸਤਾਨ ਤੋਂ ਵੀ ਜਿਹੜੇ ਸੀ ਮੁਸਲਮਾਨ ਭਾਈਚਾਰੇ ਦੇ ਲੋਕ ਜਿਹੜੇ ਸੀ ਜੱਥਿਆਂ ਦੇ ਰੂਪ ਵਿੱਚ ਆ ਕੇ ਜਿਹੜਾ ਸੀਗਾ ਪੀਰ ਬਾਬਾ ਦਰਗਾਹ ਤੇ ਆ ਕੇ ਜਿਹੜਾ ਸੀ ਹਾਜ਼ਰੀ ਭਰਦੇ ਸੀ। ਇੱਥੇ ਰਾਜਸੀ ਕਾਨਫਰੰਸਾਂ ਹੁੰਦੀਆਂ ਸੀਗੀਆਂ, ਠੀਕ ਹੈ। ਦਮਦਾਰ ਪੰਜਾਬੀ ਲੋਕ ਗਾਇਕੀ ਦਾ ਜਿਹੜਾ ਸੀ ਅਹਿਸਾਸ ਕਰਵਾਉਂਦੇ, ਖੁੱਲੇ ਅਖਾੜੇ ਲੱਗਦੇ ਇੱਥੇ। ਓਕੇ। ਔਰ ਮੇਲੇ ਦੇ ਆਖਰੀ ਦਿਨ ਜਿਹੜਾ ਸੀ ਸੋਚੀ ਪੱਕੀ, ਠੀਕ ਹੈ, ਪੁਰਾਤਨ ਸਮੇਂ ਦੀ ਖੇਡ ਹੈ ਤੇ ਉਹ ਖੇਡੀ ਜਾਂਦੀ ਸੀ ਆਖਰੀ ਆਖਰੀ ਦਿਨ, ਜਿਸ ਨੂੰ ਕੀ ਕਹਿੰਦੇ ਆ, ਛਿੰਝ ਕਿਹਾ ਜਾਂਦਾ ਵਾ, ਛਿੰਝ ਪੈਂਦੀ ਕਹਿੰਦੇ ਆ ਕਿ ਛਿੰਝ ਪਈ ਹੈ। ਓਕੇ। ਤਾਂ ਅੱਜ ਵੀ ਜਿਹੜਾ ਹੈ ਪੰਜਾਬ ਦੇ ਜਿਹੜੇ ਮੇਲੇ ਨੇ ਪਿੰਡਾਂ ਦੇ ਵਿੱਚ ਲੱਗਦੇ, ਤਾਂ ਉਹਦੇ ਵਿੱਚ ਅੱਜ ਵੀ ਜਿਹੜੀ ਆ ਛਿੰਝ ਯਾਨੀ ਕਿ ਇਹ ਖੇਡੀ ਜਾਂਦੀ ਹੈ, ਕਹਿਣ ਦਾ ਭਾਵ ਕਬੱਡੀ ਪਹਿਲਵਾਨੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਓਕੇ, ਠੀਕ ਹੈ। ਤਾਂ ਪਹਿਲਾਂ ਪਹਿਲ ਕੀ ਆ, ਮਲਵਈ ਗਿੱਧਾ ਇਸ ਮੇਲੇ ਵਿੱਚ ਆਪਣੀ ਵੱਖਰੀ ਜਿਹੜਾ ਵਾ ਮਤਲਬ ਕਿ ਵੱਖਰੀ ਹੀ ਆਪਣੀ ਜਗ੍ਹਾ ਰੱਖਦਾ ਵਾ ਮਲਵਈ ਗਿੱਧਾ। ਓਕੇ। ਤੇ ਇਹ ਕੀ ਹੈ, ਜਗਰਾਵਾਂ ਦੀ ਰੌਸ਼ਨੀ ਦਾ ਮੇਲਾ। ਓਕੇ। ਤਾਂ ਇਹਦੇ ਵਿੱਚ ਦੇਖੋ ਮਤਲਬ ਕਿ ਕਹਿਣ ਦਾ ਭਾਵ ਹੈ ਕਿ ਬਹੁਤ ਵੱਡਾ ਔਰ ਕਾਫੀ ਸ਼ਾਨਦਾਰ ਮੇਲਾ ਹੁੰਦਾ ਔਰ ਲੋਕਾਂ ਦੀਆਂ ਮਨੋਕਾਮਨਾਵਾਂ ਕਹਿੰਦੇ ਕਿ ਇੱਥੇ ਪੂਰੀਆਂ ਹੁੰਦੀਆਂ ਹਨ। ਨੈਕਸਟ ਕੀ ਹੈ, ਹੋਲਾ ਮਹੱਲਾ, ਠੀਕ ਹੈ ਨਾ। ਹੁਣੇ ਜਿਹੜਾ ਹੋ ਕੇ ਹਟਿਆ ਹੈ ਹੋਲੀ, ਠੀਕ ਹੈ ਨਾ।
ਪੱਚੀ ਮਾਰਚ ਨੂੰ। ਓਕੇ, ਤਾਂ ਹੋਲਾ ਮਹੱਲਾ ਤੇ ਕਿੱਥੋਂ ਦਾ ਪ੍ਰਸਿੱਧ ਹੈ? ਅਨੰਦਪੁਰ ਸਾਹਿਬ ਦਾ, ਠੀਕ ਹੈ। ਔਰ ਇਹ ਇੱਕ ਕੀ ਹੈ? ਧਾਰਮਿਕ ਅਦੀਕੇ ਅਕੀਦੇ ਵਾਲਾ ਮੇਲਾ ਵਾ ਔਰ ਇੱਕ ਹੱਥ ਇਹ ਨਵੀਨ ਪਰੰਪਰਾ ਨੂੰ ਨਾਲ ਲੈ ਕੇ ਚੱਲਦਾ ਵਾ ਔਰ ਦੂਸਰੇ ਪਾਸੇ ਹੋਲੀ ਦੀ ਪੁਰਾਣੀ ਪਰੰਪਰਾ ਨੂੰ ਅਪਣਾਉਂਦਾ ਵਾ ਇਹ ਵਾਲਾ ਮੇਲਾ। ਇਹ ਮੇਲਾ ਜਿਹੜਾ ਵਾ ਚੇਤਰ ਸੁੰਦੀ ਸੁੰਦੀ ਚੌਂਦੇ ਨੂੰ ਜਿਹੜਾ ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਵਿਖੇ ਭਰਦਾ ਵਾ। ਕਹਿਣ ਦਾ ਕੀ ਭਾਵ ਹੈ ਕਿ ਹੋਲਾ ਮਹੱਲਾ ਕਿੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂ ਕਿੱਥੋਂ ਦਾ ਮਸ਼ਹੂਰ ਆ ਹੋਲਾ ਮਹੱਲਾ, ਤੇ ਇਹ ਪ੍ਰਸ਼ਨ ਬਣ ਜਾਂਦਾ ਹੈ। ਤਾਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਸਭ ਤੋਂ ਵੱਧ ਪ੍ਰਸਿੱਧ ਹੈ ਔਰ ਇਹ ਕਿੱਥੇ ਹੁੰਦਾ ਹੈ? ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਔਰ ਹੁਣ ਦੱਸੋ ਮੈਨੂੰ ਕਿ ਜਿਹੜਾ ਹੈ ਤਖਤ ਕਿੰਨੇ ਨੇ ਸਿੱਖਾਂ ਦੇ? ਤਾਂ ਤਖਤ ਕਿੰਨੇ ਨੇ? ਪੰਜ ਤਖਤ ਨੇ। ਉਹਨਾਂ ਵਿੱਚੋਂ ਇੱਕ ਤਖਤ ਹੈ ਸ਼੍ਰੀ ਅਕਾਲ ਕੇਸਗੜ੍ਹ ਸਾਹਿਬ, ਠੀਕ ਹੈ। ਤਾਂ ਕੇਸਗੜ੍ਹ ਸਾਹਿਬ ਕਿੱਥੇ ਹੈ? ਅਨੰਦਪੁਰ ਸਾਹਿਬ ਦੇ ਵਿੱਚ। ਓਕੇ, ਭੀੜ ਦੇ ਜਿਹੜੇ ਭੀੜ ਤੇ ਜੁੜੇ ਇਕੱਠ ਨੂੰ ਜਿਹੜਾ ਵਾ ਮੁੱਖ ਰੱਖਦੇ ਆ, ਇਸ ਨੂੰ ਜਿਹੜਾ ਪੰਜਾਬ ਦਾ ਪ੍ਰਮੁੱਖ ਮੇਲਾ ਜਿਹੜਾ ਉਹ ਕਿਹਾ ਜਾਂਦਾ। ਤੇ ਇਸ ਇੱਥੇ ਜਿਹੜੀ ਆ ਮਤਲਬ ਕਿ ਹੋਲੇ ਮਹੱਲੇ ਵਾਲੇ ਦਿਨ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਕਿਉਂਕਿ ਸਿੱਖ ਸੰਗਤਾਂ ਜਿਹੜੀਆਂ ਪੰਜਾਬ ਦੇ ਅਲੱਗ-ਅਲੱਗ ਜਿਹੜਾ ਵਾ ਇਲਾਕਿਆਂ ਦੇ ਵਿੱਚੋਂ, ਭਾਗਾਂ ਦੇ ਵਿੱਚੋਂ ਲੋਕ ਜਿਹੜਾ ਹੈ ਹੋਲਾ ਮਹੱਲਾ ਮਨਾਉਣ ਆਉਂਦੇ ਆ। ਕਿੱਥੇ? ਅਨੰਦਪੁਰ ਸਾਹਿਬ ਦੇ ਵਿਖੇ, ਠੀਕ ਹੈ। ਓਕੇ, ਤਾਂ ਦੇਖਣ ਨੂੰ ਮਿਲਦੇ ਆ। ਔਰ ਇੱਥੇ ਕੀ ਨਿਹੰਗ ਸਿੰਘਾਂ ਦੇ ਇੱਥੇ ਕੀ ਆ ਕੌਤਕ ਭਰੇ ਖੇਡ ਮੇਲੇ ਵਿੱਚ ਦੇਖਣ ਨੂੰ ਜਿਹੜੇ ਮਿਲਦੇ, ਯਾਨੀ ਕਿ ਜੋ ਕਹਿੰਦੇ ਨੇ ਕਿ ਲਾਡਲੀ ਕੌਮ ਹੈ ਸਿੱਖਾਂ ਦੀ ਕਿਹੜੀ? ਨਿਹੰਗ ਸਿੰਘ। ਤੇ ਉਹਨਾਂ ਦੇ ਅਲੱਗ-ਅਲੱਗ ਜਿਹੜੇ ਆ ਕੌਤਕ ਜਿਹੜੇ ਆ, ਮਤਲਬ ਕਹਿਣ ਦਾ ਭਾਵ ਅਲੱਗ-ਅਲੱਗ ਖੇਡਾਂ ਜੋ ਖੇਡਦੇ ਆ, ਜਿਵੇਂ ਗੱਤਕਾ ਹੋ ਗਿਆ ਹਨਾ, ਉਹਨਾਂ ਦੇ ਜੋ ਵੀ ਮਤਲਬ ਕਿ ਜੋ ਉਹਨਾਂ ਦੀਆਂ ਖੇਡਾਂ ਜਿਵੇਂ ਘੋੜਸਵਾਰੀ ਹੋ ਗਿਆ, ਤੇ ਇਹ ਕੀ ਹੈ ਉਹ ਜਿਹੜੇ ਆ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲਦੇ ਆ। ਔਰ ਇਸ ਠੀਕ ਹੈ, ਤਾਂ ਇਸ ਜਿਹੜਾ ਵਾ ਮੇਲੇ ਤੇ ਮੇਲੀ ਜਿਹੜੇ ਆ ਘੱਟ ਹੁੰਦੇ ਹਨ। ਇਸ ਮੇਲੇ ਤੇ ਕੀ ਹੈ? ਮੇਲੀ ਘੱਟ ਹੁੰਦੇ ਹਨ, ਸਾਧ ਸੰਗਤਾਂ ਜ਼ਿਆਦਾ ਹੁੰਦੀਆਂ ਵਾ, ਕਿਉਂਕਿ ਇੱਥੇ ਜਿਹੜਾ ਵਾ ਧਾਰਮਿਕ ਸ਼ਰਧਾ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ, ਠੀਕ ਹੈ। ਓਕੇ, ਤਾਂ ਪਿੰਡਾਂ ਦੇ ਮੁੰਡੇ ਟਰੈਕਟਰ ਟਰਾਲੀਆਂ ਸਜਾ ਕੇ ਜਿਹੜਾ ਕੇਸਰੀ ਜਾਂ ਫਿਰ ਨੀਲੇ ਰੰਗ ਦੇ ਝੰਡੇ ਲਗਾ ਕੇ ਜਾਂਦੇ ਆ ਔਰ ਆਪਣੀ ਸ਼ਰਧਾ ਨਾਲ ਜਿਹੜਾ ਵਾ ਕੀ ਕਰਦੇ ਨੇ, ਨਤ ਜਿਹੜਾ ਹੈ ਨਮਸਤਕ ਕਰਦੇ ਆ। ਓਕੇ, ਠੀਕ ਹੈ। ਤੇ ਇਹ ਹੈ ਹੋਲਾ ਮਹੱਲਾ ਕਿੱਥੇ ਲੱਗਦਾ ਹੈ? ਅਨੰਦਪੁਰ ਸਾਹਿਬ ਦੇ ਵਿੱਚ। ਓਕੇ, ਅੱਗੇ ਨੈਣਾ ਦੇਵੀ, ਤੇ ਨੈਣਾ ਦੇਵੀ ਹਿਮਾਚਲ ਪ੍ਰਦੇਸ਼ ਵਿੱਚ ਪੈਂਦਾ ਹੈ, ਠੀਕ ਹੈ। ਅਸਲ ਵਿੱਚ ਇਹ ਮੇਲਾ ਪੰਜਾਬ ਦਾ ਹੀ ਹੈ। ਓਕੇ, ਨੱਬੇਵੀਂ ਯਾਨੀ ਕਿ ਸਦੀ ਦੇ ਵਿੱਚ ਸਦੀ ਫੀਸਦੀ ਲੋਕ ਜਿਹੜੇ ਪੰਜਾਬ ਵਿੱਚ ਹੀ ਇੱਥੇ ਜਿਹੜੇ ਸੀ ਸ਼ਾਮਿਲ ਹੁੰਦੇ ਸਨ। ਓਕੇ, ਮਤਲਬ ਉਸ ਸਮੇਂ ਜਿਹੜਾ ਸੀਗਾ ਇਹ ਪੰਜਾਬ ਦੇ ਵਿੱਚ ਹੀ, ਜਦੋਂ ਹਿਮਾਚਲ ਤੋਂ ਉਸ ਸਮੇਂ ਤੋਂ ਹੀ ਇਹ ਜਿਹੜਾ ਮੇਲਾ ਚੱਲਦਾ ਹੈ, ਤੇ ਇਸ ਲਈ ਜਿਹੜਾ ਅਸਲ ਦੇ ਵਿੱਚ ਇਸ ਨੂੰ ਕਿੱਥੋਂ ਦਾ ਕਿ ਪੰਜਾਬ ਦਾ ਹੀ ਮੇਲਾ ਜਿਹੜਾ ਉਹ ਕਿਹਾ ਜਾਂਦਾ ਹੈ।
ਕੀ ਹੈ ਕਿ ਦੇਵੀ ਜਿਹੜੀ ਵਿੱਚ ਵਿੱਚ ਪੰਜਾਬ ਦੀ ਦੇਵੀ ਹੈ, ਠੀਕ ਹੈ। ਸਾਉਣ ਮਹੀਨੇ ਦੀ ਅੱਠ ਨੂੰ ਜਿਹੜਾ ਹੈ, ਸਾਉਣ ਮਹੀਨੇ ਦੀ ਅੱਠ ਜਿਹੜਾ ਹੈ ਅੱਠ ਨੂੰ ਜਿਹੜਾ ਹੈ ਇਸ ਮਾਤਾ ਦੀ ਕਹਾ ਜਿਹੜਾ ਹੈ ਕਹਾੜੀ ਵੱਢੀ ਜਾਂਦੀ ਹੈ ਔਰ ਨੈਣਾ ਦੇਵੀ ਚੋਰਾਂ ਅਤੇ ਡਾਕੂਆਂ ਨੂੰ ਵਰ ਦਿੰਦੀ ਹੈ। ਓਕੇ, ਨੈਣਾ ਦੇਵੀ। ਓਕੇ, ਉਸ ਤੋਂ ਬਾਅਦ ਨੈਕਸਟ ਜਿਹੜਾ ਇਹ ਨੇ ਪੰਜਾਬ ਦੇ ਮੇਲੇ, ਠੀਕ ਹੈ, ਜੋ ਪੰਜਾਬ ਦੇ ਵਿੱਚ ਮਨਾਏ ਜਾਂਦੇ ਹਨ। ਓਕੇ, ਤਾਂ ਕਿਹੜੇ ਕਿਹੜੇ ਮੇਲੇ ਹੋ ਗਏ? ਕਿਹੜੇ ਕਿਹੜੇ ਮੇਲੇ ਹੋ ਗਏ? ਪਹਿਲਾ ਕਿਹੜਾ ਸੀਗਾ? ਪਹਿਲਾ ਮੇਲਾ ਕਿਹੜਾ ਮੇਲਾ? ਕਿਹੜਾ ਬੋਲੋ? ਛਪਾਰ ਦਾ ਮੇਲਾ, ਠੀਕ ਹੈ। ਉਸ ਤੋਂ ਬਾਅਦ ਹੋਲਾ ਮਹੱਲਾ ਕਹਿ ਲਓ, ਨੈਣਾ ਦੇਵੀ ਦਾ ਜਗਰਾਵਾਂ ਦੀ ਰੋਸ਼ਨੀ ਦਾ ਹੋ ਗਿਆ, ਫਿਰ ਸ਼ਹੀਦੀ ਜੋੜ ਮੇਲਾ ਹੋ ਗਿਆ, ਹੈ ਨਾ। ਤੇ ਇਹ ਸਾਰੇ ਹੀ ਕੀ ਨੇ? ਪੰਜਾਬ ਦੇ ਪ੍ਰਮੁੱਖ ਮੇਲੇ ਹਨ। ਓਕੇ, ਤੇ ਇਹ ਕੀ ਨੇ? ਪੰਜਾਬ ਦੇ ਪ੍ਰਮੁੱਖ ਮੇਲੇ।